ਉਦੋਂ ਤੇ ਵਿਚੋਲਨ ਨੂੰ ਬੜਾ ਕਹਿੰਦੇ ਸੀ ਰਿਸ਼ਤਾ ਹੋਣਾ ਚਾਹੀਦਾ ਵਾ।
ਨਹੀਂ, ਮੈਂ ਨਹੀਂ ਕਹਿੰਦੀ, ਵਿਚੋਲਣੀ ਆਂਦੀ ਸੀ। ਹਾਂ, ਫੜਾ ਫੋਨ, ਚੱਲ ਇੱਧਰ ਆ, ਤੈਨੂੰ ਮੈਂ ਦੱਸਾਂ। ਆ ਫੜ ਪਿਆਜ਼ ਤੇ ਬਹਿ ਕੇ ਕੱਟ ਲਾ, ਪਨੀਰ ਪਿਆ ਈ ਫਰਿੱਜ ਵਿੱਚ, ਸਬਜ਼ੀ ਬਣਾ, ਆਟਾ ਗੁੱਝਾ ਹੈਗਾ ਵਾ।
ਆ ਲੱਗੀ ਤੁਹਾਡੀ ਕਰਦ ਨੂੰ ਅੱਗ, ਮੈਂ ਤਾਂ ਨਹੀਂ ਬਣਾਉਂਦੀ ਸਬਜ਼ੀ ਸੁਬਜੀ।
ਨਹੀਂ, ਮੇਰੀ ਗੱਲ ਸੁਣ, ਆਹ ਕੰਮ ਕੀ ਕਰਦੀ ਫਿਰਦੀ ਤੂੰ?
ਅੱਗੇ ਤੁਹਾਨੂੰ ਰੋਟੀ ਮਿਲ ਜਾਣੀ, ਹੁਣ ਨਹੀਂ ਤੁਹਾਨੂੰ ਮੈਂ ਪਕਾ ਕੇ ਦਿੰਦੀ, ਖਾ ਲਓ ਜਿੱਥੋਂ ਖਾਣੀ ਆ।
ਏਦਾਂ ਕਰਦੀ ਆ, ਭੈਣ ਨਾਲ ਗੱਲ ਫੋਨ ਤੇ ਕਰ ਹੀ ਲੈਨੀ ਆ ਵੀ ਆ ਜਾ ਤੇ ਨਾਲੇ ਮੇਰੀ ਨਹੁੰ ਦੀਆਂ ਵੀ ਪੱਕੀਆਂ ਖਾ ਜਾ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ ਆਪਣਾ? ਹੋਰ ਪਰਿਵਾਰ ਦਾ ਸੁਣਾਓ? ਹਾਂ, ਅਸੀਂ ਵੀ ਠੀਕ ਠਾਕ, ਵਧੀਆ। ਬੈਠੀ ਹਾਂ, ਮੈਂ ਕਿਹਾ ਚੱਲ ਫੋਨ ਕਰਦੀ ਆ। ਹਾਂ, ਠੀਕ ਆ ਦਲਜੀਤ ਵੀ, ਸੰਦੀਪ ਵੀ। ਭਾਜੀ ਤੇਰੇ ਹੁਣੇ ਹੀ ਬਾਹਰ ਨੂੰ ਗਏ ਈ ਓ ਕਿਤੇ। ਹਾਂ, ਨਹੀਂ ਨਹੀਂ, ਚੰਗਾ ਵਾ ਸੁਭਾਅ ਸੰਦੀਪ ਦਾ। ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਤੁਹਾਨੂੰ ਮੈਂ ਕਿਹਾ ਸੀ ਆਇਓ ਤੇ ਤੁਸੀਂ ਆਏ ਨਹੀਂ। ਆਪਣਾ ਘਰ ਆਪ ਸੰਭਾਲੋ, ਇਹ ਕਿੱਦਾਂ ਦੀ ਗੱਲ ਕਰਨ ਡਏ ਜੀ? ਤੁਹਾਨੂੰ ਤੇ ਮੈਂ ਤਾਂ ਕਿਹਾ ਸੀਗਾ ਵੀ ਰਿਸ਼ਤਾ ਵੀ ਤੁਸੀਂ ਕਰਵਾਇਆ ਵਾ, ਚੱਲ ਜੇ ਕਹਿਣਾ ਵੀ ਪਊਗਾ ਤੇ ਤੁਸੀਂ ਕਹੋਗੇ ਤੇ ਗੁੱਸਾ ਨਾ ਕਰੂਗੀ। ਜੇ ਹੋਰ ਕੋਈ ਕਹੂਗਾ ਤਾਂ ਉਹਨੇ ਗੁੱਸਾ ਕਰਨਾ ਵਾ। ਕਿਉਂ, ਕੀ ਗੱਲ ਆ? ਇਹ ਥੋੜਾ ਵੀ ਵਿਆਹ ਹੋ ਗਿਆ ਤੇ ਵਿਚੋਲਿਆਂ ਦਾ ਕੰਮ ਖਤਮ ਹੋ ਜਾਂਦਾ ਵਾ। ਹੁਣ ਧੀ ਭੈਣ ਨੂੰ ਸਮਝਾਉਣਾ ਵੀ ਪੈਂਦਾ ਵਾ। ਤੁਹਾਡੀ ਸਾਡੇ ਨਾਲ ਵੀ ਰਿਸ਼ਤੇਦਾਰੀ ਆ, ਉਧਰ ਵੀ ਕੂਣ ਬੋਲਣ ਹੈਗਾ ਵਾ। ਤੁਸੀਂ ਸਾਂਝੇ ਜੇ, ਕਹਿ ਸਕਦੇ ਜੇ ਤੁਸੀਂ। ਤੁਸੀਂ ਮੈਨੂੰ ਪਹਿਲਾਂ ਥੋੜਾ ਦੱਸਿਆ ਸੀ ਵੀ ਉਹਨੇ ਕੰਮ ਨਹੀਂ ਕਰਨਾ। ਹੁਣ ਬਹੁਤਾ ਕੰਮ ਤੇ ਨਹੀਂ, ਰੋਟੀ ਤੇ ਦੋ ਬੁਰਕੀਆਂ ਪਕਾ ਕੇ ਖਾਣੀ ਪੈਣੀ ਆ। ਦੱਸ, ਇਹ ਕਿੱਦਾਂ ਦੀ ਗੱਲ ਹੋਈ, ਕੰਮ ਵਾਲੀ ਰੱਖ ਲਾ? ਜਦੋਂ ਮੈਂ ਕੱਲੀ ਹਾਂ, ਕੰਮ ਵਾਲੀ ਤੇ ਮੈਂ ਉਦੋਂ ਨਹੀਂ ਰੱਖੀ, ਹੁਣ ਅਸੀਂ ਦੋ ਜਾਣੀਆਂ ਵਾਂ। ਚੱਲ ਬੈਠੀ ਬੈਠੀ ਸਬਜ਼ੀ ਸੁਬਜੀ ਤੇ ਮੈਂ ਕੱਟ ਦੂੰਗੀ, ਤੜਕਾ ਤੇ ਲਾਵੇ। ਮੰਨ ਲਓ ਹੁਣ ਤੇ ਮੈਂ ਪਕਾ ਕੇ ਦੇਤੀਆਂ ਤੇ ਇਹਨਾਂ ਨੇ ਲਈਆਂ ਖਾ, ਕੱਲ ਨੂੰ ਦੋ ਭੈਣ ਭਰਾ ਆ ਗਏ, ਮੈਨੂੰ ਲਾਗੇ ਵੀ ਬਹਿਣਾ ਪੈਣਾ ਵਾ। ਮੈਂ ਰੋਟੀ ਬਣਾਉਂਗੀ ਕਿ ਲਾਗੇ ਬਹੂੰਗੀ? ਅਗਲੇ ਇਹ ਨਾ ਕਹਿਣਗੇ ਵੀ ਮੁੰਡੇ ਦਾ ਵਿਆਹ ਕੀਤਾ ਵਾ। ਮੈਨੂੰ ਨਹੀਂ ਪਤਾ, ਟਾਈਮ ਕੱਢ ਕੇ ਤੇ ਆ ਕੇ ਤੇ ਗੱਲ ਸੁਣ ਕੇ ਜਾ ਮੇਰੀ।
ਇੱਕ ਦੋ ਦਿਨ ਦੇ ਵਿੱਚ ਹੀ ਆ। ਨਹੀਂ, ਮੇਰਾ ਨੀਗਾ ਟਾਈਮ ਹੈਗਾ ਨਾ, ਮੈਂ ਆਉਣਾ ਹੀ ਆ, ਤੂੰ ਆ, ਇਹਨੂੰ ਸਮਝਾ ਕੇ ਜਾ। ਚੱਲ ਠੀਕ ਆ। ਵੇਖ ਕਿੱਡੀ ਚਲਾਕ ਆ, ਉਦੋਂ ਆਂਦੀ ਸੀ ਮੈਨੂੰ ਚੂੜੀ ਪਾਈ, ਚੂੜੀ ਵੀ ਪੈ ਗਈ ਆ, ਸਾਰੇ ਕੰਮ ਵੀ ਹੋ ਗਏ ਆ। ਇਹ ਭੈਣ ਜੀ ਹੁਣ ਮੈਂ ਕੀ ਕਰਾਂ, ਤੁਹਾਡੇ ਘਰ ਦਾ ਮਸਲਾ ਵਾ। ਘਰ ਦੇ ਮਸਲੇ ਦਾ ਕੀ ਕੰਮ ਹੋਇਆ? ਤੂੰ ਵਿਚੋਲਣ ਆ, ਤੂੰ ਉਹਨੂੰ ਸਮਝਾ ਸਕਦੀ ਆ ਵੀ ਪੁੱਤ ਇੱਥੇ ਕਿਹੜੇ 10 ਜਾਣੇ ਆ, ਚਾਰ ਤਾਂ ਤੁਸੀਂ ਜਾਣੇ ਜੇ, ਕਿੰਨੀ ਕੁ ਰੋਟੀ ਬਣਾਉਣੀ ਆ।
ਚੱਲ ਆ ਵੀ ਵਧੀਆ ਵਾ, ਏਸੀ ਥੱਲੇ ਰਮਾਨ ਨਾਲ ਬਹਿ ਜਾਈਦਾ ਵਾ, ਕੰਮ ਕਰਦੀ ਰਵੇ ਆਪੇ, ਮੈਂ ਤਾਂ ਨਹੀਂ ਕਰਨਾ ਕੋਈ ਵੀ ਕੰਮ।
ਸੰਦੀਪ।
ਹਾਂਜੀ।
ਮੈਂ ਨਹਾ ਧੋ ਕੇ ਬਹਿ ਗਿਆ, ਕੋਈ ਕੰਮ ਵੇਖ ਲੈਣਾ ਸੀ।
ਸਫਾਈ ਸਫੂਈ ਤੇ ਮੈਂ ਕਰ ਲਈ ਆ, ਰੋਟੀ ਪਾਣੀ ਤੁਹਾਨੂੰ ਮੈਂ ਦੱਸਿਆ ਮੈਨੂੰ ਬਣਾਉਣਾ ਨਹੀਂ ਆਉਂਦਾ, ਹੋਰ ਕੰਮ ਕਿਹੜਾ ਕਰਨਾ ਸੀ?
ਉਹ ਚੱਲ ਮਾੜਾ ਮਾੜਾ ਮੰਮੀ ਨੇ ਕਰਾ ਦੋ ਜਾ ਕੇ ਨਾਲ।
ਮੰਮੀ ਆਪੇ ਲੱਗੇ ਆ ਰਸੋਈ 'ਚ, ਕਰ ਲੈਣਾ ਉਹਨਾਂ ਨੇ ਕੰਮ।
ਤੈਨੂੰ ਮੈਂ ਸਿੱਖਣ ਨੂੰ ਕਿਹਾ ਹੈ ਨਾ ਵੀ ਸਿੱਖ ਲਓ।
ਤੁਹਾਨੂੰ ਮੈਂ ਕਿੰਨੀ ਕੁ ਵਾਰਾਂ ਕਵਾਂ, ਇੱਕੋ ਗੱਲ ਤੁਸੀਂ ਬਾਰ-ਬਾਰ ਕਰੀ ਜਾਂਦੇ ਆ, ਸਿੱਖ ਲਾ ਸਿੱਖ ਲਾ। ਮੈਂ ਨਹੀਂ ਸਿੱਖਣਾ ਕੰਮ।
ਤੇ ਰੋਟੀ ਨਹੀਂ ਖਾਣੀ ਕਰਨੀ?
ਮੈਂ ਮੰਗਾ ਲਿਆ ਕਰੂੰਗੀ ਬਾਹਰੋਂ, ਕੋਈ ਗੱਲ ਨਹੀਂ।
ਕਿੰਨੇ ਕੁ ਦਿਨ ਬਾਅਦ ਮੰਗਾਵਾਂਗੇ?
ਜਦੋਂ ਲੋੜ ਹੋਊਗੀ ਨਾ, ਮੈਂ ਆਪੇ ਸਿੱਖ ਲੈਣੀ ਆ।
ਆਹ ਚੰਗਾ ਕੰਮ ਆ।
ਰੋਟੀ ਰੋਟੀ ਤੁਸੀਂ ਕਰੀ ਜਾਂਦੇ, ਉਦਾਂ ਦਾ ਇੱਕ ਵਾਰੀ ਵੀ ਨਹੀਂ ਨਾਂ ਲਿਆ ਕਿ ਪਿੰਡ ਜਾਣਾ ਕਿ ਨਹੀਂ ਜਾਣਾ। ਨਾ ਮੰਮੀ ਨੇ ਨਾਂ ਲਿਆ, ਨਾ ਤੁਸੀਂ ਨਾਂ ਲਿਆ।
ਮੈਂ ਤੈਨੂੰ ਕਿਹਾ ਨਾ ਫੋਨ ਕਰ ਦੇ, ਤੂੰ ਕਿੰਨਾ ਕੁ ਦੱਸਿਆ ਮੈਨੂੰ ਅੱਗਿਓਂ? ਮੈਂ ਫੋਨ ਕੀਤਾ ਵਾ, ਉਹਨਾਂ ਨੇ ਆਹ ਦੱਸਿਆ ਮੈਨੂੰ ਅੱਗਿਓਂ।
ਕਿੰਨਾ ਕੁ ਦੱਸਿਆ? ਮੈਂ ਤੁਹਾਨੂੰ ਇਹੀ ਕਿਹਾ ਹੈ ਨਾ ਕਿ ਸਲਾਹ ਕਰਕੇ ਦੱਸ ਦਿਓ ਮੰਮੀ ਨਾਲ। ਇਹ ਤਾਂ ਹੁਣ ਮੰਮੀ ਨੇ ਦੱਸਣਾ ਕਿ ਜਾਣਾ ਕਿ ਨਹੀਂ ਜਾਣਾ। ਜੇ ਮੈਂ ਆਪਣੀ ਮਰਜ਼ੀ ਕੀਤੀ, ਫੇਰ ਰੌਲਾ ਪਾਉਣਾ ਤੁਸੀਂ।
ਤੇ ਮੇਰੇ ਵੱਲੋਂ ਹੁਣੇ ਚੱਲ ਪਾ ਭਾਵੇਂ ਚੱਲ।
ਚੱਲ ਏਦਾਂ ਕਿੱਦਾਂ ਚੱਲ ਜਾ ਹੁਣ ਮੈਂ? ਨਾ ਉਹਨਾਂ ਨੂੰ ਦੱਸਿਆ ਨਾ ਕੁਝ ਹੋਰ।
ਕੋਈ ਗੱਲ ਨਹੀਂ, ਅੱਜ ਫੋਨ ਕਰ ਦੋ, ਕੱਲ ਚੱਲ ਜਾਂਗੇ ਆਪਾਂ।
ਮੈਂ ਨਹੀਂ ਗਾ ਜਾਣਾ।
ਗੱਲ ਬੜੀ ਛੇਤੀ ਬਦਲਤੀ ਆ, ਜਿਹੜਾ ਮੈਂ ਕੰਮ ਕਹਿੰਦਾ ਉਹ ਤੇ ਗੱਲ ਤੇ ਨਹੀਂ ਆਏ।
ਮੈਂ ਤੁਹਾਨੂੰ ਇੱਕੋ ਗੱਲ ਕਹਿਤੀ ਆ, ਮੈਂ ਕੰਮ ਨਹੀਂ ਕਰਨਾ, ਠੀਕ ਆ? ਕੰਮ ਵਾਲੀ ਲਾਉਣੀ ਆ,
ਨਹੀਂ, ਇਹ ਕਿਹੜੀ ਗੱਲ ਹੋਈ ਕੰਮ ਨਹੀਂ ਕਰਨਾ? ਮੈਂ ਕਿਹੜੀ ਗੱਲੋਂ ਨਹੀਂ ਕੰਮ ਕਰਨਾ?
ਕੰਮ ਵਾਲੀ ਲਾਉਣੀ ਆ ਲਾ ਲਓ, ਨਹੀਂ ਲਾਉਣੀ ਤੁਹਾਡੀ ਮਰਜ਼ੀ ਆ।
ਅੱਛਾ, ਕੰਮ ਵਾਲੀ ਰੋਟੀ ਪਕਾਊ ਕਰੂਗੀ ਹੁਣ ਸਾਡੀ?
ਮੈਨੂੰ ਨਹੀਂ ਪਤਾ, ਜਾਂ ਮੰਮੀ ਨੂੰ ਕਹਿ ਦਿਆ ਕਰੋ ਫਿਰ।
ਤੇ ਮੰਮੀ ਲਾਉਂਦੇ ਆਉਂਦੇ ਆ।
ਰਮਨ, ਕਿਹਦਾ ਫੋਨ ਆਉਣ ਡਿਆ ਸੀ?
ਫੋਨ ਆਇਆ ਨਹੀਂ ਕਿਸੇ ਦਾ, ਮੈਂ ਹੀ ਕੀਤਾ ਸੀ ਭੈਣ ਨੂੰ।
ਕੀ ਕਹਿੰਦੀ ਆਉਣ ਵੱਲੋਂ?
ਆਉਣ ਵੱਲੋਂ ਨੇ ਕੀ ਕਹਿਣਾ ਵਾ, ਆਂਦੀ ਰਿਸ਼ਤਾ ਹੋ ਗਿਆ, ਵਿਆਹ ਹੋ ਗਿਆ, ਹੁਣ ਆਪਣਾ ਘਰ ਆਪ ਸੰਭਾਲੋ। ਮੈਂ ਕਿਹਾ ਇਹ ਕਿੱਦਾਂ ਦੀ ਗੱਲ ਹੋਈ?
ਉਹ ਚੱਲ ਰਿਸ਼ਤਾ ਹੋ ਗਿਆ ਤੇ ਬਾਅਦ ਚ ਲੋਕੀ ਵਿਚੋਲੇ ਆਉਣ ਜਾਣੋਂ ਹਟ ਜਾਂਦੇ ਆ।
ਮੈਂ ਕਿਹਾ ਨਾਲੇ ਇਹ ਆ ਵੀ ਤੇਰੀ ਸਾਡੇ ਨਾਲ ਰਿਸ਼ਤੇਦਾਰੀ, ਉਧਰ ਵੀ ਤੇਰਾ ਕੂਣ ਬੋਲਣ ਵਾ, ਆਵੇਂਗੀ ਤੇ ਕੁੜੀ ਨੂੰ ਸਮਝਾਵੇਂਗੀ ਵੀ ਚਾਰ ਜਾਣੇ ਆ, ਕਿੰਨੀ ਕੁ ਰੋਟੀ ਇੱਥੇ ਟੱਬਰ ਦੀ ਬਣਾਉਣੀ ਆ ਜਿਹੜੀ ਤੂੰ ਥੱਕ ਚੱਲੀ ਆ, ਤੇ ਨਾਲੇ ਜਾਚ ਤੇ ਤੈਨੂੰ ਸਾਰੀ ਆ। ਆ ਜਿਹੜਾ ਟਾਲ ਮਟੋਲ ਜਿਹਾ ਕਰਨ ਡਈ ਆ ਨਾ, ਇਹ ਕੰਮ ਮੈਨੂੰ ਨਹੀਂ ਚੰਗਾ ਲੱਗਦਾ।
ਉਹ ਮੇਰੇ ਹਿਸਾਬ ਨਾਲ ਰਮਨ ਇਹ ਸਾਰੇ ਰਲੇ ਆ। ਫੋਨ ਤੇ ਤੇ ਮਿੰਟੋ ਮਿੰਟੀ ਗੱਲ ਹੋ ਜਾਂਦੀ ਅੱਜ ਕੱਲ। ਉਹ ਕਹਿੰਦੀ ਹੋਣੀ ਵੀ ਤੁਸੀਂ ਨਾ ਆਇਓ।
ਚੱਲ ਕੋਈ ਗੱਲ ਨਹੀਂ, ਹੁਣ ਕਹਿੰਦੀ ਇੱਕ ਦੋ ਦਿਨ ਵਿੱਚ ਆਉਂਦੀ ਆ, ਨਾ ਆਊਗੀ ਨਾ ਫਿਰ ਆਪਾਂ ਦੋਵੇਂ ਜਾਣੇ ਚੱਲ ਜਾਂਗੇ ਉਹਦੇ ਕੋਲ।
ਯਾਰ।
ਕਿਉਂਕਿ ਜਿਹੜੀ ਗੇਜ ਅੱਜ ਇਹਨੂੰ ਪੈ ਗਈ ਨਾ, ਇਹੋ ਹੀ ਰਹਿਣੀ ਆ ਸਾਰੀ ਉਮਰ। ਤੇ ਮੈਂ ਕਿੰਨਾ ਕੁ ਚਿਰ ਪਕਾ ਕੇ ਦੇਣੀਆਂ ਵਾ? ਮੰਨ ਲਓ ਮੇਰਾ ਭਰਾ ਭਰਜਾਈ ਕੋਈ ਰਿਸ਼ਤੇਦਾਰ ਆਣ ਕੇ ਬੈਠਾ ਹੋਵੇ ਤੇ ਇਹ ਅੰਦਰ ਵੜੀ ਹੋਵੇ ਤੇ ਮੈਂ ਉਹਨਾਂ ਵਾਸਤੇ ਰੋਟੀ ਪਾਣੀ ਬਣਾਉਂਦੀ ਫਿਰੂੰਗੀ।
ਤੇ ਚਾਹ ਵੱਲੋਂ ਤਾਂ ਕਹਿਣਾ ਸੀ, ਚਾਹ ਵੀ ਨਹੀਂ ਕਹਿੰਦੀ ਬਣਾਉਣੀ ਹੁੰਦੀ।
ਚਾਹ ਕੀ ਕਵਾਂ, ਜਦੋਂ ਉਹਨੇ ਜਵਾਬ ਹੀ ਦੇਤਾ ਵਾ।
ਮੰਮੀ ਤਾਂ ਲਾਉਣ ਹੀ ਡਏ ਆ, ਉਹਨਾਂ ਦਾ ਲਾਉਣੀਆਂ ਹੀ ਆ ਫਸੀ ਨੂੰ।
ਜੇ ਅੱਗੇ ਲਾਉਂਦੇ ਆਏ ਤਾਂ ਹੁਣ ਵੀ ਲਾਈ ਜਾਣ, ਲਾਉਣੀਆਂ ਹੀ ਪੈਣੀਆਂ।
ਸੰਦੀਪ, ਇਦਾਂ ਨਾ ਕਰ, ਜ਼ਿੰਦਗੀ ਬੜੀ ਲੰਮੀ ਆ, ਇਦਾਂ ਨਹੀਂ ਕਰੀਦਾ ਹੋਈਦਾ।
ਮੈਂ ਕੀ ਕੀਤਾ ਵਾ? ਤੁਸੀਂ ਬਾਰ-ਬਾਰ ਇੱਕੋ ਗੱਲ ਕਰੀ ਜਾਣ ਡੇ, ਮੈਂ ਤਾਂ ਕੁਝ ਕਿਹਾ ਨਹੀਂ ਆ।
ਚਲ ਜ਼ਿਆਦਾ ਕੰਮ ਨਾ ਕਰਾ, ਲਾਗੋਂ ਕੋਈ ਚੀਜ਼ ਫਰਾਤੀ ਇਹਨਾਂ ਤੇ ਕਰ ਹੀ ਸਕਦੀ ਆ।
ਚੀਜ਼ ਕਿਹੜੀ ਫੜਾਵਾਂ? ਸਫਾਈਆਂ ਤੇ ਕਰਤੀਆਂ, ਹੋਰ ਕੀ ਕਰੀ ਜਾਵਾਂ ਮੈਂ?
ਮੈਂ ਰਸੋਈ ਦੇ ਕੰਮ ਦੀ ਗੱਲ ਕਰਨ ਡਿਆ ਵਾਂ, ਰੋਟੀ ਬਣਾਉਣੀ ਪੈਣੀ ਆ, ਮੈਂ ਨਹੀਂ ਬਾਹਰੋਂ ਖਾਣੀ, ਠੀਕ ਹੈ ਨਾ?
ਇੱਕੋ ਗੱਲ ਬਸ ਬਾਰ-ਬਾਰ ਹੀ ਕਰੀ ਜਾਂਦੇ, ਰੋਟੀ ਬਣਾਉਣੀ ਹੈ, ਰੋਟੀ ਬਣਾਉਣੀ ਹੈ। ਮੈਂ ਚਲ ਜਾਣਾ ਪੇਕੇ ਆਪਣੇ, ਮੈਂ ਨਹੀਂ ਰਹਿਣਾ ਇੱਥੇ।
ਫਿਰ ਵਿਆਹ ਕਾਹਲੀ ਕਰਾ ਜੇ ਪੇਕੇ ਜਾਣਾ ਤੇ?
ਛੱਡ ਆਓ ਮੈਨੂੰ, ਠੀਕ ਹੈ ਨਾ?
ਚੱਲ ਰਮਨ, ਜੇ ਇਹਨੂੰ ਰੋਟੀ ਨਹੀਂ ਬਣਾਉਣੀ ਆਉਂਦੀ ਤੇ ਉਹਨੂੰ ਕਹਿ ਚਾਹ ਤੇ ਬਣਾ ਕੇ ਪਿਆਲ।
ਜੇ ਰੋਟੀ ਮੈਂ ਆਪ ਬਣਾਉਣੀ ਆ ਤੇ ਚਾਹ ਬਣਾਉਂਦੇ ਮੈਨੂੰ ਗੋਲੀ ਵੱਜਦੀ ਆ? ਚਾਹ ਵੀ ਮੈਂ ਆਪ ਹੀ ਬਣਾ ਲੂੰਗੀ, ਕੋਈ ਗੱਲ ਨਹੀਂ।
ਰਮਨ ਨੇ ਰਿਸ਼ਤਾ ਕੀਤਾ ਸੀ 5 ਕਿੱਲਿਆਂ ਨੂੰ, ਤੈਨੂੰ ਮੈਂ ਕਹਿੰਦਾ ਸੀ। ਹੁਣ ਮੁੰਡੇ ਦੀ ਜ਼ਿੰਦਗੀ ਤੇ ਬਰਬਾਦ ਹੋ ਗਈ ਕਿ ਨਹੀਂ? ਅਸੀਂ ਵੀ ਕਿੰਨਾ ਚਿਰ ਪਕਾ ਪਕਾ ਖਵਾਉਣੀ ਉਹਨੂੰ।
ਮੈਂ ਅਜੇ ਚੁੱਪ ਹੀ ਕੀਤੀ ਆ ਵੀ ਇਹ ਨਵਾਂ ਨਵਾਂ ਕੰਮ ਆ, ਖਲਾਰਾ ਨਾ ਹੀ ਪਵੇ। ਵੇਖਿਓ ਇਹਨੂੰ ਕਾਨੇ ਵਾਂਗੂ ਸਿੱਧੀ ਤੇ ਮੈਂ ਕਰ ਦੂੰਗੀ। ਇਹ ਰੋਟੀ ਆਪ ਨਾ ਬਣਾ ਕੇ ਤੁਹਾਡੇ ਗਾੜੀ ਥਾਲੀ ਰੱਖਿਆ ਕਰੂ ਤੇ ਮੇਰਾ ਨਾਂ ਵੀ ਰਮਨ ਨੀਗਾ।
ਉਹ ਨਾਲੇ ਇੱਕ ਗੱਲ ਹੋਰ, ਕੀ ਪਤਾ ਇਹਦੇ ਨਾਲ ਪੈਲੀ ਵੀ ਹੈ ਵੀ ਆ ਕਿ ਨਹੀਂ, ਪਿਓ ਨੇ ਲਾਈ।
ਚੱਲ ਕੋਈ ਨਹੀਂ, ਨਾ ਵੀ ਲਾਈ ਹੋਊਗੀ, ਉਹਨਾਂ ਤੋਂ ਬਾਅਦ ਇਹਦੀ ਆ, ਕਿੱਥੇ ਜਾਣੀ ਪੈਲੀ ਜਦੋਂ ਹੋਰ ਕੋਈ ਭੈਣ ਭਰਾ ਹੀ ਹੈ ਨਹੀਂ ਆ।
ਇਹ ਗੱਲ ਦਾ ਨਹੀਂ ਪਤਾ ਹੁੰਦਾ, ਆਪਣਾ ਕੋਈ ਭਰਾ ਭਤੀਆ ਲਿਆਊ ਤੇ ਫਿਰ ਕੀ ਕਰਨਾ ਤੂੰ?
ਦੱਸ, ਆਪਣੀ ਧੀ ਨੂੰ ਛੱਡ ਕੇ ਤੇ ਭਰਾ ਭਤੀਏ ਦੇ ਨਾਲ ਆਊਗੀ? ਉਹ ਵੀ ਤਾਂ ਮੂਰਖ ਜਨਾਨੀ ਹੋਊਗੀ ਜਿਹੜੀ ਏਦਾਂ ਕਰੂਗੀ।
ਉਹ ਰਮਨ, ਅਗਲੇ ਸੋਚ ਲੈਂਦੇ ਹੁੰਦੇ ਆ ਵੀ ਆਪਣਾ ਕੋਈ ਸਹਾਰਾ ਲਿਆ ਕੇ ਰੱਖੀਏ ਇੱਥੇ, ਤੇ ਫਿਰ ਕੀ ਕਰਨਾ ਈ?
ਉਹ ਚੱਲ ਕੋਈ ਗੱਲ ਨਹੀਂ, ਹਾਂ ਗੱਲਾਂ ਤੇ ਬਾਅਦ ਦੀਆਂ ਵਾ ਨਾ।
ਬਾਅਦ ਦੀਆਂ ਕਾਹਦੀਆਂ ਵਾ?
ਭੈਣ ਨੇ ਵੀ ਮੇਰਾ ਮਨ ਹੀ ਖੱਟਾ ਕਰਤਾ। ਪਹਿਲਾਂ ਆਂਦੀ ਸੀ ਆਉਂਗੀ ਆਉਂਗੀ, ਹੁਣ ਪਤਾ ਨਹੀਂ ਕਿਹੜਾ ਸੱਪ ਸੁੰਘ ਗਿਆ ਵਾ, ਹੁਣ ਆਂਦੀ ਨਹੀਂ ਆਇਆ ਜਾਣਾ, ਤੁਸੀਂ ਆ ਜਾਓ। ਮੈਂ ਕਿਹਾ ਮੇਰਾ ਨੀਗਾ ਟਾਈਮ ਹੈਗਾ, ਜਦੋਂ ਰਿਸ਼ਤਾ ਕਰਾਉਣਾ ਸੀ ਉਦੋਂ ਤੂੰ ਫੋਨ ਕਰਦੀ ਸੀ, ਹੁਣ ਤਾਂ ਇਹਨੂੰ ਚੇਤਾ ਭੁੱਲਾ ਵਾ। ਕੁੜੀ ਨੂੰ ਸਮਝਾ ਦੇ ਵੀ ਰੋਟੀ ਪਾਣੀ ਬਣਾਉਣਾ ਪੈਣਾ ਵਾ, ਮੈਂ ਨੌਕਰ ਨੀ ਗੀ ਸਾਰੀ ਉਮਰ ਦੇ ਇਹਦੀ।
ਰਮਨ, ਫੋਨ ਤੇ ਉਹ ਕਹਿ ਸਕਦੀ ਆ ਜਾਂ ਤੈਨੂੰ ਕਹਿੰਦੀ ਵੀ ਲਾਹੋ ਤੇ ਕੰਨ ਨੂੰ ਫੋਨ, ਭਲਾ ਕਿਉਂ ਨਹੀਂ ਪਕਾਉਂਦੀ ਰੋਟੀ?
ਕੋਈ ਗੱਲ ਨੀ, ਨਾ ਆਈ ਤੇ ਫਿਰ ਫੋਨ ਕਰਾਉਂਗੀ, ਕੋਈ ਨਾ ਕੋਈ ਹੱਲ ਤੇ ਕੱਢਣਾ ਪੈਣਾ ਵਾ। ਮੇਰੇ ਕੋ ਨਹੀਂ ਪੱਕਦੀਆਂ, ਘਰ ਬਾਹਰ ਇਹਨਾਂ ਦਾ ਵਾ, ਬਥੇਰਾ ਬਣਾਤਾ ਵਾ ਤੇ ਬਥੇਰਾ ਚਿਰ ਕੰਮ ਕੀਤਾ ਵਾ, ਮੇਰੇ ਕੋ ਨਹੀਂ ਹੁਣ ਹੁੰਦਾ, ਆਪੇ ਕਰਨ ਤੇ ਆਪਣੇ ਘਰ ਸਾਂਭਣ। ਇਹਨਾਂ ਨੂੰ ਜ਼ਿੰਮੇਵਾਰੀਆਂ ਦਾ ਪਤਾ ਲੱਗੇ ਵੀ ਜ਼ਿੰਮੇਵਾਰੀ ਹੁੰਦੀ ਕੀ ਆ।
ਨਹੀਂ, ਤੂੰ ਇੱਕ ਵਾਰੀ ਦਬਕਾ ਮਾਰਿਆ ਉਹਨੂੰ ਵੀ ਪੁੱਤ ਉੱਠ ਕੇ ਰੋਟੀ ਪਾਣੀ ਤੇ ਬਣਾ।
ਹੁਣ ਉਹਨੂੰ ਮਾਰਦਾ ਮੂੰਹ ਨਾਲ ਤਾਂ ਕਿਹਾ ਹੀ ਆ, ਉਹਨੂੰ ਤੇ ਆਪ ਸੰਗ ਸ਼ਰਮ ਚਾਹੀਦੀ ਆ ਵੀ ਮੇਰੀ ਸੱਸ ਮਾਂ ਕਹਿਣ ਡਈ ਆ ਤਾਂ ਉੱਠ ਕੇ ਤੇ ਰਸੋਈ ਵਿੱਚ ਜਾਵਾਂ। ਮੰਮੀ ਜੀ, ਮੈਂ ਕਦੀ ਬਣਾਈ ਨੀ ਗੀ, ਮੰਮੀ ਜੀ, ਮੈਂ ਕਦੀ ਬਣਾਈ ਨੀ ਗੀ। ਉੱਥੇ ਸਰ ਜਾਂਦਾ ਸੀ ਤੇਰਾ, ਉੱਥੇ ਹੀ ਮਾਂ, ਇੱਥੇ ਸੱਸ ਵਾ, ਇੱਥੇ ਨੀ ਸਰਨਾ, ਰੋਟੀ ਪਾਣੀ ਬਣਾਉਣਾ ਹੀ ਪੈਣਾ ਵਾ।
ਤੂੰ ਦਲਜੀਤ ਨੂੰ ਕਹਿ ਵੀ ਇਹਨੂੰ ਬਾਹੋਂ ਫੜ ਕੇ ਲਿਆ ਇੱਥੇ ਤੇ ਇਹਨੂੰ ਬਣਾਉਣੀ ਦੱਸੀ ਇਹਨੂੰ ਵੀ ਰੋਟੀ ਕਿੱਦਾਂ ਬਣਾਈਦੀ ਆ। ਇਹ ਕਿਹੜਾ ਇੱਕ ਦੋ ਦਿਨ ਦਾ ਕੰਮ ਆ?
ਦਲਜੀਤ ਨੂੰ ਕਹਿੰਦੀ ਤੂੰ ਉਹ ਕਿਹੜਾ ਘੱਟ ਵਾ, ਉਹ ਵੀ ਮੈਨੂੰ ਹੀ ਕਹਿੰਦਾ ਵਾ।
ਕੀ ਕਹਿੰਦਾ?
ਮੰਮੀ, ਉਹਦਾ 5 ਕਿੱਲਿਆਂ ਨੂੰ ਰਿਸ਼ਤਾ ਕੀਤਾ ਸੀਗਾ। ਉਹ ਜੇ ਮੈਂ ਕਰ ਹੀ ਲਿਆ ਵਾ ਤੇ ਮੇਰੀ ਜਾਨ ਛੱਡ ਦੋ ਹੁਣ, ਕਿ ਦੋਵਾਂ ਪਿਓ ਪੁੱਤਾਂ ਛੱਡਣੀ ਨੀ ਗੀ।
ਉਦੋਂ ਤੇ ਤੁਸੀਂ ਵਿਚੋਲਨ ਨੂੰ ਬਾਰ-ਬਾਰ ਭੇਜਦੇ ਸੀ ਸਾਡੇ ਘਰ ਕਿ ਛੇਤੀ ਰਿਸ਼ਤਾ ਕਰਾ ਦਿਓ, ਛੇਤੀ ਕਰਾ ਦਿਓ। ਉਦੋਂ ਇੰਨਾ ਪੁੱਛ ਲੈਂਦੇ ਕਿ ਰੋਟੀ ਬਣਾਉਂਦੀ ਹੈ ਕਿ ਨਹੀਂ। ਮੈਂ ਵੀ 5 ਕਿੱਲੇ ਲੈ ਕੇ ਆਈ ਹਾਂ।
ਉਹ ਮੰਮੀ ਪਿੱਛੇ ਪਏ ਸੀ, ਮੈਨੂੰ ਕੋਈ ਲਾਲਚ ਨਹੀਂ ਆ ਪੰਜਾਂ ਕਿੱਲਿਆਂ ਦਾ, ਠੀਕ ਹੈ ਨਾ? ਮੈਂ ਰੋਟੀ ਖਾਣੀ ਪੱਕੀ ਪਕਾਈ।
ਮੈਂ ਸਿੱਧੀ ਸਾਫ਼ ਗੱਲ ਦੱਸਤੀ ਆ, ਮੈਂ ਨਹੀਂ ਕੋਈ ਵੀ ਕੰਮ ਕਰਨਾ, ਅੱਗੇ ਤੁਹਾਡੀ ਮਰਜ਼ੀ ਆ, ਠੀਕ ਹੈ ਨਾ? ਜੋ ਮਰਜ਼ੀ ਕਰਦੇ ਰਹੋ ਮਾਂ ਪੁੱਤ।
ਆਹ ਚੰਗਾ ਕੰਮ ਆ, ਦੂਜੇ ਦਿਨ ਲੜ ਕੇ ਚੱਲ ਜਾਂਦੀ ਹੈ। ਕਰਨਾ ਇਹਨੇ ਕੋ ਹੈ ਨਹੀਂ ਆ, ਲੈ ਆਈ ਆ 5 ਕਿੱਲੇ, 5 ਕਿੱਲੇ ਰੋਟੀ ਨਹੀਂ ਬਣਾ ਕੇ ਦੇਣੀ ਮੈਨੂੰ। ਘਰ ਦੇ ਨਾਲ ਨਾ ਜ਼ਿੰਦਗੀ ਖਰਾਬ ਹੀ ਕਰਤੀ ਆ ਮੇਰੀ। ਔਰ ਮੈਂ ਕਿਹਾ ਸੀ ਮੰਮੀ ਉਹਨਾਂ ਨੂੰ ਕਿ ਮੈਨੂੰ ਬਾਹਰ ਜਾਣ ਦਿਓ, ਬਾਹਰ ਜਾ ਕੇ 2 ਸਾਲ ਲਾ ਕੇ ਆਉਂਦਾ, ਬਾਅਦ ਚ ਕਰਾ ਦਿੰਦੇ ਵਿਆਹ। ਵਿਆਹ ਕਰਾ ਲਾ, ਵਿਆਹ ਕਰਾ ਲਾ, ਕਰ ਲੋ ਵਿਆਹ, ਹੁਣ ਖਾ ਲਓ ਰੋਟੀਆਂ ਪੱਕੀਆਂ ਪਕਾਈਆਂ ਇਹਦੀਆਂ।
ਰਮਨ, ਕਸੂਰ ਸਾਰਾ ਹੀ ਤੇਰਾ ਹੋਇਆ ਵਾ। ਤੈਨੂੰ ਮੈਂ ਕਿਹਾ ਸੀ ਨਾ ਵੀ ਦਲਜੀਤ ਨੂੰ ਬਾਹਰ ਜਾਣ ਦੇ, ਤੇ ਤੂੰ ਕਹਿੰਦੀ ਸੀ ਨਹੀਂ, ਪਹਿਲੋਂ ਵਿਆਹ ਕਰਨਾ ਤੇ ਫੇਰ ਜਾਣ ਦੇਣਾ ਇਹਨੂੰ ਮੈਂ।
ਮੈਨੂੰ ਕੀ ਪਤਾ ਸੀ ਵੀ ਆਹ ਕੰਮ ਹੋਣਾ ਵਾ? ਆਪਣੇ ਵੱਲੋਂ ਤਾਂ ਮੈਂ ਚੰਗਾ ਹੀ ਕੀਤਾ ਸੀ। ਚੱਲ ਹੁਣ ਗੱਲਾਂ ਛੱਡ ਵੀ ਦੋ, ਜਾਣ ਦੋ ਇਹ ਗੱਲ। ਮੈਂ ਹੀ ਘੁੱਟ ਚਾਹ ਬਣਾ ਕੇ ਲਿਆਵਾਂ। ਇੰਨੀ ਕਿੱਥੇ ਆਸ ਹੈਗੀ ਆ ਵੀ ਕਿਸੇ ਨੇ ਕੱਪ 'ਚ ਪਾ ਕੇ ਤਾਂ ਫੜਾਉਣੀ ਆ ਮੈਨੂੰ ਵੀ ਪੀ ਲਓ ਮੰਮੀ ਚਾਹ।
ਯਾਰ, ਮੁੰਡਾ ਵਿਆਹ ਕੇ ਨਾ ਇਹ ਤਾਂ ਅੱਗੇ ਨਾਲ ਵੀ ਔਖੇ ਹੋ ਗਏ ਆ। ਮੈਂ ਤਾਂ ਸੋਚਿਆ ਸੀ ਚੱਲ ਨਹੁੰ ਆਊਗੀ ਤੇ ਮੈਨੂੰ ਵੀ ਪਤਾ ਸੀ ਵੀ ਕੁੜੀ ਨੂੰ ਰੋਟੀ ਪਾਣੀ ਬਣਾਉਣਾ ਨਹੀਂ ਆਉਂਦਾ, ਇਹ ਤਾਂ ਕਪੱਤ ਪੈ ਗਿਆ। ਚੱਲ ਹੁਣ ਇਹਨੂੰ ਕਹਿਣਾ ਵੀ ਆਪਣੀ ਭੈਣ ਨੂੰ ਕਰ ਫੋਨ, ਜੇ ਨਹੀਂ ਚੁੱਕਦੀ ਤੇ ਉਹਨੂੰ ਇੱਥੇ ਸੱਦ, ਜਿੱਦਾਂ ਵੀ ਹੁੰਦੀ ਹੈ ਇਹਦਾ ਨਿਬੇੜ ਕੰਮ।
ਵੇ ਦਲਜੀਤ, ਮੇਰੀ ਗੱਲ ਸੁਣ ਉਰਾ।
ਹਾਂਜੀ ਮੰਮੀ।
ਕਿੱਥੇ ਚੱਲਿਆ ਵਾ?
ਉਹ ਖਾਣ ਚੱਲਿਆ ਕੁਝ, ਉਹਨੇ ਤਾਂ ਦੇ ਦਿੱਤੀਆਂ ਬਣਾ ਕੇ ਰੋਟੀਆਂ ਮੈਨੂੰ।
ਕੀ ਖਾਣ ਜਾਣਾ ਵਾ? ਹੈਂ?
ਉਹਨੇ ਤਾਂ ਦੇ ਦਿੱਤੀਆਂ ਬਣਾ ਕੇ ਰੋਟੀਆਂ, ਮੈਂ ਕਿਹਾ ਮੈਨੂੰ।
ਤੇ ਕਵੇਂਗਾ ਤੇ ਬਣਾਉਂਗੀ, ਜਦੋਂ ਤੂੰ ਕੁਝ ਕਹਿਣਾ ਨਹੀਂ। ਚਾਬੀ ਚੁੱਕੀ ਗੱਡੀ ਦੀ ਤਾਂ ਅੱਡੇ ਤੋਂ ਖਾਵੇਂਗਾ। ਤੂੰ ਤਾਂ ਅੱਡੇ ਤੋਂ ਖਾਇਆ, ਅਸੀਂ ਕਿੱਥੇ ਜਾਈਏ? ਅਸੀਂ ਨੀ ਢਿੱਡ ਭਰਨਾ?
ਤੁਹਾਡੇ ਲਈ ਵੀ ਕੁਛ ਲੈ ਕੇ ਆਉਂਗਾ, ਐਦਾਂ ਨਹੀਂ ਆਉਂਦਾ ਮੰਮੀ।
ਤੇ ਮੇਰੇ ਗੱਲ ਸੁਣ, ਅੱਡੇ ਤੋਂ ਲੈ ਆ ਤੇ ਖਾ ਲਿਆ, ਕਿੰਨਾ ਕੁ ਚਿਰ ਕੰਮ ਚੱਲਣਾ ਵਾ?
ਮੰਮੀ, ਬੜੀ ਸਿਰ ਖਪਾਈ ਕੀਤੀ ਉਹਦੇ ਨਾਲ ਮੈਂ। ਇੱਕੋ ਹੀ ਗੱਲ ਕਹਿੰਦੀ ਉਹ, ਮੈਨੂੰ ਪੇਕੇ ਛੱਡ ਉਹ, ਛੱਡ ਉਹਨੂੰ ਪੇਕੇ ਫਿਰ।
ਆ ਚੰਗਾ ਡਰਾਵਾ ਵਾ, ਪੇਕੇ ਛੱਡ ਆਓ। ਵੇਖ ਲਾ, ਮੁੜ ਕੇ ਨਾ ਤੂੰ ਬੋਲੀ। ਇਹਨੂੰ ਤਾਂ ਕੰਮ ਕਰਨਾ ਮੈਂ ਮਿੰਟ ਦੇ ਵਿੱਚ ਦੱਸ ਦੂੰਗੀ।
ਮੈਂ ਤਾਂ ਕੱਲ ਡੈਡੀ ਨੂੰ ਵੀ ਕਿਹਾ ਸੀ, ਮੇਰੇ ਕੋਲੋਂ ਨਹੀਂ ਸਮਝਦੀ, ਆਪੇ ਸਮਝਾ ਲਓ ਤੁਸੀਂ।
ਜੇ ਮੈਂ ਸਮਝਾਇਆ ਨਾ, ਮੈਂ ਫਿਰ ਆਪਣੇ ਤਰੀਕੇ ਨਾਲ ਸਮਝਾਉਂਗੀ, ਫਿਰ ਤੂੰ ਨਾ ਵਿੱਚ ਬੋਲੀ।
ਮੈਂ ਤਾਂ ਤੁਹਾਨੂੰ ਕਿਹਾ ਤੁਸੀਂ ਸਮਝਾਓ, ਜਿੱਦਾਂ ਤੁਸੀਂ ਲਵਲੀ ਨੂੰ ਸਮਝਾਉਂਦੇ ਨਾ, ਉਦਾਂ ਉਹਨੂੰ ਵੀ ਸਮਝਾ ਦਿਓ ਫਿਰ।
ਲਵਲੀ ਨੂੰ ਸਮਝਾਉਣਾ ਵਾ? ਮੈਂ ਤਾਂ ਵਿਆਹ ਕੀਤਾ ਸੀ ਵੀ ਚੱਲ ਸੁੱਖ ਦੀ ਰੋਟੀ ਖਾਵਾਂਗੇ, ਮੈਨੂੰ ਕੀ ਪਤਾ ਸੀ ਅੱਗੇ ਨਾਲੋਂ ਵੀ ਔਖੇ ਹੋ ਜਾਣਾ ਵਾ ਅਸੀਂ। ਇਹ ਨਮੂਨਾ ਹੋਰ ਆ ਗਿਆ ਵਾ।
ਤੇ ਔਖੇ ਕਰਤਾ ਉਹਨੇ, 5 ਕਿੱਲੇ ਸੁਣਾਉਂਦੀ ਅਗਲੀ।
ਇੱਕ ਤੇ ਮੇਰਾ ਇਰਾਦਾ ਵੀ ਇਹਦੇ ਮਾਂ ਪਿਓ ਨੂੰ ਸੱਦਾਂ ਤੇ ਉਹਨੂੰ ਦੱਸਾਂ ਇਹਦੀਆਂ ਕਰਤੂਤਾਂ।
ਮੈਂ ਤੇ ਕਰ ਲੱਗਾ ਫੋਨ, ਰੋਟੀ ਲੈ ਕੇ ਆਉਣਾ ਮੈਂ, ਹੁਣ ਤੇ ਖਾਈਏ ਤੇ ਮੰਮੀ ਨੂੰ ਇਹਨੂੰ ਫੋਨ ਕਰਨਾ ਵਾ ਵੀ ਆ ਕੇ ਸਮਝਾ ਕੇ ਜਾਓ ਇਹਨੂੰ।
ਵੀ ਇਦਾਂ ਰੋਟੀਆਂ ਲਿਆ ਕੇ ਕਿੰਨਾ ਕੁ ਚਿਰ ਖਾਵਾਂਗੇ? ਜੇ ਰੋਟੀਆਂ ਲਿਆ ਲਿਆ ਖਾਂਦੇ ਰਹੇ ਨਾ, ਘਰ ਦਾ ਕੁਛ ਨਹੀਂ ਬਣਨਾ, ਘਰ ਦਾ ਦੂਜੇ ਬੰਨੇ ਮੂੰਹ ਲੱਗ ਜਾਣਾ ਜੇ। ਜਦੋਂ ਲੋਕਾਂ ਨੇ ਲਾਗੇ ਪੈਲੀਆਂ ਬੰਨਾ ਖਰੀਦਿਆ ਨਾ ਤਾਂ ਤੁਸੀਂ ਨਾ ਖਰੀਦਿਆ ਤਾਂ ਕਿੱਥੇ ਨੱਕ ਦਵਾਂਗੇ? ਕਹਿਣਾ ਅੱਗੇ ਤੇ ਬੜੀਆਂ ਗੱਲਾਂ ਕਰਦੇ ਹੁੰਦੇ ਸੀ, ਹੁਣ ਨਹੁੰ ਆਈ ਤਾਂ ਗੁੰਮ ਹੋਏ ਕਿ ਨਹੀਂ? ਮੂਦ ਦੀ ਝੱਗ ਬਹਿ ਗਏ ਆ।
ਉਹ ਮੰਮੀ ਚਲੋ ਕੰਮ ਤੇ ਕਰਨਾ ਹੀ ਆ, ਤੁਸੀਂ ਬਣਾਇਆ ਫਿਰ ਕੋ?
ਸਬਜ਼ੀ ਹੈਗੀ ਆ, ਫੁਲਕੇ ਲਾ ਦੇਣੀ ਚਾਰ ਫਿਰ।
ਉਹਨੂੰ ਸਮਝਾਓ ਕਿਸੇ ਤਰੀਕੇ ਨਾਲ, ਨਹੀਂ ਤਾਂ ਮੈਂ ਉਹਦੇ ਮਾਰ ਦੇਣੀ ਹੈ ਫੇਰ ਨਾ ਆਖਿਓ।
ਤੂੰ ਇਹ ਸਮਝਾ, ਜੇ ਮੈਂ ਪੈਂਦਿਆਂ ਕਿਹਾ ਨਾ, ਕਹਿਣਾ ਸੱਸ ਨਹੀਂ ਚੰਗੀ, ਸੱਸ ਦਖਲਅੰਦਾਜ਼ੀਆਂ ਕਰਦੀ ਆ, ਸੱਸ ਤੰਗ ਕਰਦੀ ਆ। ਮੇਰੀ ਗੱਲ ਜਾਣੀ ਤਾਂ ਤੱਕ ਤੂੰ ਸਮਝਾਈ ਵੀ ਵੇਖ ਘਰ ਬਾਰ ਤੇਰਾ ਵਾ, ਰੋਟੀ ਪਾਣੀ ਤੈਨੂੰ ਪਕਾਉਣਾ ਹੀ ਪੈਣਾ।
ਉਹ ਮੈਂ ਸਾਰਾ ਸਮਝਾ ਕੇ ਵੇਖ ਲਿਆ, ਇਹੋ ਸਿਰ ਖਪਾਈ ਕਰਦਾ ਆਇਆ ਮੈਂ ਅੰਦਰੋਂ। ਤਾਂ ਬਾਹਰ ਚੱਲਿਆ ਸੀ, ਅਗਲੀ ਸਿੱਧਾ ਸੁਣਾਉਂਦੀ ਉਹ 5 ਕਿੱਲੇ ਤੇ ਮੈਂ ਚੱਲੀ ਹਾਂ ਪੇਕੇ।
ਕੀ ਆਂਦੀ ਫਿਰ? ਕਹਿਣਾ ਜੇ 5 ਕਿੱਲੇ ਹੈਗੇ ਤਾਂ ਲਿਆ ਵਾਈਏ, ਅਸੀਂ ਤੁਹਾਨੂੰ ਹੀ ਪਤਾ ਹੋਏ 5 ਲੈ ਕੇ ਆਈ ਆ।
ਉਹ ਪਤਾ ਨਹੀਂ ਨਾ ਹੈਗੇ ਕਿ ਨਹੀਂ ਹੈਗੇ, ਤੁਸੀਂ ਪਤਾ ਨਹੀਂ ਕੀ ਵੇਖ ਲਿਆ ਵਾ।
ਪੰਜ ਕਰਾਂ ਗੱਲ ਫਿਰ ਮੈਂ?
ਜਾ ਕੇ ਗੱਲ ਕਰੋ, ਕੋਈ ਗੱਲ ਨਹੀਂ।
ਵੀ ਕਿਹੜੇ 5 ਕਿੱਲਿਆਂ ਦੀ ਗੱਲਾਂ ਕਰਦੀ ਆ?
ਚਲੋ ਨਾਲੇ ਰੋਟੀ ਦੋ, ਨਾਲੇ ਗੱਲ ਕਰੋ ਉਹਦੇ ਨਾਲ ਕੀ ਕਹਿੰਦੀ ਹੈ।
ਚੱਲ ਆ ਦਵਾਂ ਰੋਟੀ। ਵੇਖਾਂ ਭਾਂਡੇ ਓਦਾਂ ਹੀ ਮਾਂਜਣ ਵਾਲੇ ਪਏ ਆ ਕਿਤੇ, ਇਹਨਾਂ ਨਹੀਂ ਵੀ ਦੋ ਭਾਂਡਿਆਂ ਨੂੰ ਹੀ ਹੱਥ ਮਾਰਤਾ। ਸਮਝ ਨਹੀਂ ਆਉਂਦੀ ਇਹਨੂੰ ਸਮਝਾਵਾਂ ਕਿੱਦਾਂ। ਅੰਦਰ ਸੱਜ ਸਵਰ ਕੇ ਬਹਿ ਜਾਂਦੀ ਆ, ਪਤਾ ਵਾ ਨਾ ਵੀ ਰੋਟੀ ਮਾਤਾ ਨੇ ਪਕਾ ਹੀ ਲੈਣੀ ਆ। ਕੋਈ ਨਹੀਂ, ਅੱਜ ਮੈਂ ਦੋਵਾਂ ਪਿਓ ਪੁੱਤਾਂ ਨੂੰ ਲਾ ਕੇ ਖਵਾਲ ਦੇਣੀ ਆ, ਰਹੇਂਗੀ ਤੂੰ ਵੀ ਭੁੱਖੀ, ਭਲਾ ਪਕਾ ਕੇ ਖਾਣੀ ਆ ਕਿ ਕੀ ਕਰਦੀ ਆ।
ਮੰਮੀ ਜੀ, ਬਣਾਇਆ ਨਹੀਂ ਕੁਛ? ਮੈਨੂੰ ਭੁੱਖ ਲੱਗੀ ਆ।
ਆਹੋ ਬਣਾਇਆ ਵਾ ਮੈਂ ਤੇਰੇ ਲਈ ਸ਼ਾਹੀ ਪਨੀਰ, ਦਿੰਨੀ ਆ ਪਾ ਕੇ। ਤਿਆਰ ਬਿਆਰ ਹੋ ਕੇ ਤੇ ਹੱਥ 'ਚ ਫੋਨ ਫੜ ਲੈਨੀ ਆ ਤੇ ਮੰਮੀ ਨੌਕਰ ਵਾ।
ਮੰਮੀ ਜੀ, ਬੋਲਣ ਕਿੱਦਾਂ ਡੇ ਤੁਸੀਂ?
ਬੋਲਣ ਮੈਂ ਉਦਾਂ ਹੀ ਡਈ ਆ, ਤੂੰ ਮੈਨੂੰ ਮਜਬੂਰ ਕੀਤਾ ਬੋਲਣ ਵਾਸਤੇ। ਮੈਂ ਨਹੀਂ ਚਾਹੁੰਦੀ ਮੈਂ ਇਦਾਂ ਬੋਲਾਂ। ਜੇ ਮੁੰਡਾ ਤੇਰੇ ਵੱਲ ਗਿਆ ਵਾ, ਉਹਨੂੰ ਤੂੰ ਗੱਲਾਂ ਬਾਤਾਂ ਕੀਤੀਆਂ ਨਹੀਂ, ਕਿਹੜੇ 5 ਕਿੱਲਿਆਂ ਦੀ ਗੱਲ ਕਰਦੀ ਆ? ਅਸੀਂ ਤੇਰੇ 5 ਕਿੱਲੇ ਵਾਹੁਣ ਡਏ ਆ?
ਤੇ ਫਿਰ ਵਿਆਹ ਕਿਉਂ ਕੀਤਾ ਤੁਸੀਂ?
ਤੁਸੀਂ ਸਾਨੂੰ ਦੱਸਿਆ ਵੀ 5 ਕਿੱਲੇ ਤੇਰੇ ਆ?
ਤੇ ਵਿਆਹ ਹੀ ਤੁਸੀਂ ਇਸ ਕਰਕੇ ਕੀਤਾ ਵਾ, 5 ਕਿੱਲੇ ਹੈਗੇ ਕੁੜੀ ਦੇ।
ਨਹੀਂ, ਸਾਨੂੰ ਨਹੀਂ 5 ਕਿੱਲੇ ਚਾਹੀਦੇ, ਮਹਾਰਾਜ ਨੇ ਸਭ ਕੁਝ ਦਿੱਤਾ ਵਾ। ਵੇਖ ਘਰ ਬਾਰ ਬਣਾਇਆ, ਪੈਲੀ ਬੰਨਾ ਸਭ ਕੁਝ ਸਾਡੇ ਕੋਲ ਵਾ, ਤੇਰੇ 5 ਕਿੱਲਿਆਂ ਤੇ ਨਹੀਂ ਆਏ। ਤੇ ਨਾਲੇ ਸੁਣ ਲੈ ਮੇਰੀ ਗੱਲ, ਰੋਟੀ ਪਾਣੀ ਪਕਾਉਣਾ ਪੈਣਾ ਈ, ਭਾਵੇਂ ਰੋਂਦੀ ਪਕਾ ਤੇ ਭਾਵੇਂ ਹੱਸਦੀ ਪਕਾ। ਮੇਰੇ ਤੂੰ ਪਕਾਉਣੀ ਨਹੀਂ ਨਾ, ਤੇਰਾ ਮਾਂ ਪਿਓ ਸਾਦੀ ਆ।
ਮੈਂ ਤਾਂ ਨਹੀਂ ਪਕਾਉਣੀ ਰੋਟੀ, ਜਿਹੜੀ ਸਿੱਧੀ ਗੱਲ ਆ। ਬੁਲਾ ਲਓ ਤੁਸੀਂ, ਕੋਈ ਗੱਲ ਨਹੀਂ, ਮੈਂ ਆਪ ਹੀ ਸੱਦ ਲੈਣੀ ਫੋਨ ਕਰਕੇ ਉਹਨਾਂ ਨੂੰ।
ਸੱਦ ਲਾ ਸੱਦ ਲਾ, ਮੈਨੂੰ ਡਰ ਨਹੀਂ ਪਿਆ।
ਉਦੋਂ ਤੇ ਬੜੇ ਰਿਸ਼ਤੇ ਭੇਜਦੇ ਸੀ।
ਕਿੱਦਾਂ ਗਾੜੀ ਚਬੜ ਚਬੜ ਕਰਦੀ। ਮੈਂ ਭੇਜਦੀ ਹਾਂ?
ਉਦੋਂ ਤੇ ਵਿਚੋਲਨ ਨੂੰ ਬੜਾ ਕਹਿੰਦੇ ਸੀ ਰਿਸ਼ਤਾ ਹੋਣਾ ਚਾਹੀਦਾ ਵਾ।
ਨਹੀਂ, ਮੈਂ ਨਹੀਂ ਕਹਿੰਦੀ, ਵਿਚੋਲਣੀ ਆਂਦੀ ਸੀ। ਹਾਂ, ਫੜਾ ਫੋਨ, ਚੱਲ ਇੱਧਰ ਆ, ਤੈਨੂੰ ਮੈਂ ਦੱਸਾਂ। ਚੱਲ ਦਵਾਂ ਪਿਆਜ਼।
ਮੈਂ ਤਾਂ ਨਹੀਂ ਕਰਦੀ ਕੰਮ, ਕਰ ਲਓ ਤੁਸੀਂ ਆਪੇ ਕਰ।
ਕਰਦੀ ਨਹੀਂ, ਤੈਨੂੰ ਮੈਂ ਕਰਾਉਣਾ ਦੱਸਦੀ ਆ ਵੀ ਕਿੱਦਾਂ ਕਰੀਦੇ ਆ। ਆ ਫੜ ਪਿਆਜ਼।
ਜੇ ਤੁਸੀਂ ਜਿੱਦੀ ਆ ਨਾ ਤੇ ਜਿੱਦੀ ਮੈਂ ਵੀ ਬੜੀ ਆ।
ਤੇਰੀ ਜਿੱਦ ਤੇ ਮੈਂ ਕੱਢ ਦੂੰਗੀ ਇੱਕ ਮਿੰਟ ਵਿੱਚ, ਵੇਖੀ ਸਹੀ। ਆ ਫੜ, ਕੱਟ ਇਹਨਾਂ ਨੂੰ।
ਮੈਨੂੰ ਤਾਂ ਨਹੀਂ ਕੱਟਣੇ ਆਉਂਦੇ, ਮੈਂ ਤਾਂ ਨਹੀਂ ਕੱਟਦੀ।
ਤੈਨੂੰ ਮੈਂ ਦੱਸਦੀ ਆ ਵੀ ਕਿੱਦਾਂ ਸਬਜ਼ੀ ਬਣਾਈਦੀ ਆ। ਜਿਹੜੀ ਤੂੰ ਅੱਤ ਚੁੱਕੀ ਆ, ਮੈਨੂੰ ਪੈਲੀ ਆਉਂਦੀ 5 ਕਿੱਲੇ, ਮੈਨੂੰ ਪੈਲੀ ਆਉਂਦੀ 5 ਕਿੱਲੇ। ਆ ਫੜ ਪਿਆਜ਼ ਤੇ ਬਹਿ ਕੇ ਕੱਟ ਲਾ। ਪਨੀਰ ਪਿਆ ਈ ਫਰਿੱਜ ਵਿੱਚ, ਸਬਜ਼ੀ ਬਣਾ, ਆਟਾ ਗੁੱਝਾ ਹੈਗਾ ਵਾ।
ਆ ਲੱਗੀ ਤੁਹਾਡੀ ਕਰਦ ਨੂੰ ਅੱਗ, ਮੈਂ ਤਾਂ ਨਹੀਂ ਬਣਾਉਂਦੀ ਸਬਜ਼ੀ ਸੁਬਜੀ।
ਨਹੀਂ, ਮੇਰੀ ਗੱਲ ਸੁਣ, ਆਹ ਕੰਮ ਕੀ ਕਰਦੀ ਫਿਰਦੀ ਤੂੰ?
ਆਹ ਕੀ ਗੱਲ ਹੋਈ ਮੰਮੀ ਜੀ ਹੱਥ ਫੜਨ ਵਾਲੀ?
ਗੱਲ ਏਦਾਂ ਹੀ ਹੋਣੀ ਆ। ਆਪਣੀ ਜ਼ੁਬਾਨ ਨੂੰ ਕੰਟਰੋਲ ਕਰ ਲਾ, ਨਹੀਂ ਤਾਂ ਖਿੱਚ ਕੇ ਰੱਖ ਦੂੰਗੀ।
ਜਾਓ, ਮੈਂ ਨਹੀਂ ਬਣਾਉਂਦੀ ਰੋਟੀ, ਬਣਾ ਲਓ ਆਪੇ ਹੀ।
ਤੂੰ ਬਣਾਉਂਦੀ ਨਹੀਂ ਨਾ, ਮੈਂ ਕਰਦੀ ਆ ਫੋਨ ਤੇਰੇ ਮਾਂ ਪਿਓ ਨੂੰ ਵੀ ਇਹਨੂੰ ਆਣ ਕੇ ਤੇ ਲੈ ਜਾਓ।
ਕਰ ਲਓ ਜਿਹਨੂੰ ਕਰਨਾ ਫੋਨ ਤੁਸੀਂ,
ਕਿੱਡੀ ਵਧੀਆ ਏ, ਤੇਰੇ ਮਾਂ ਪਿਓ ਇਹ ਗੱਲਾਂ ਸੁਣ ਲੈਂਦੇ ਹੋਣਗੇ।
ਬਣਾ ਲਓ ਬਣਾਉਣੀ ਆ ਤੇ। ਅੱਗੇ ਤੁਹਾਨੂੰ ਰੋਟੀ ਮਿਲ ਜਾਣੀ, ਹੁਣ ਨਹੀਂ ਤੁਹਾਨੂੰ ਮੈਂ ਪਕਾ ਕੇ ਦਿੰਦੀ, ਖਾ ਲਓ ਜਿੱਥੋਂ ਖਾਣੀ ਆ।
ਜਦੋਂ ਤੂੰ ਨਹੀਂ ਨਾ ਆਈ, ਉਦੋਂ ਤਾਂ ਅਸੀਂ ਭੁੱਖੇ ਮਰਦੇ ਹਾਂ। ਪਕਾਉਂਗੀ ਆਪਣੇ ਵਾਸਤੇ ਹੀ, ਤੂੰ ਵੀ ਰਹੇਂਗੀ ਏਦਾਂ ਹੀ, ਆਪਣੇ ਹੱਥੀਂ ਪਕਾ ਕੇ ਖਾਵੇਂਗੀ। ਜਿਹੜੀ ਤੇਰੀ ਜ਼ੁਬਾਨ ਚੱਲਦੀ ਆ ਨਾ, ਜੇ ਮੈਂ ਕੱਟੀ ਨਾ ਨਾ ਫੇਰ ਮੈਨੂੰ ਆਖੀ। ਪਟਰ ਪਟਰ ਕਰਦੀ ਫਿਰਦੀ ਕਿੱਦਾਂ ਏ। ਦਾਲ ਹੀ ਬਣਾ ਲਈ ਨਹੀਂ ਹੁਣ ਮਾਸਾ, ਉਹ ਭੁੱਖੇ ਆ।